ਅੱਜ ਦਾ ਦਿਨ ਕਾਫੀ ਅਹਿਮ ਰਿਹਾ। ਇੱਕ ਪਾਸੇ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ ਪੰਜਾਬ ਯੂਨੀਵਰਸਿਟੀ ਨੂੰ ਬੰਦ ਦੀ ਕਾਲ ਦਿੱਤੀ ਗਈ ਸੀ। ਵਿਦਿਆਰਥੀ ਲਗਾਤਾਰ ਸੈਨੇਟ ਚੋਣਾਂ ਦੀ ਤਰੀਕ ਦੀ ਮੰਗ ਕਰ ਰਹੇ ਨੇ, ਪਰ ਕੇਂਦਰ ਸਰਕਾਰ ਦੇ ਕੰਨ ਤੇ ਜੂੰ ਜਿਹੜੀ ਉਹ ਨਹੀਂ ਸਰਕ ਰਹੀ। ਉਹਨਾਂ ਦੇ ਵੱਲੋਂ ਹਜੇ ਤੱਕ ਐਲਾਨ ਨਹੀਂ ਕੀਤਾ ਗਿਆ। ਪੱਚੀ ਨਵੰਬਰ ਦਾ ਸਮਾਂ ਦਿੱਤਾ ਸੀ, ਪਰ ਕੋਈ ਤਰੀਕ ਦੇ ਬਾਰੇ ਕੋਈ ਹਲਚਲ ਨਹੀਂ ਹੋਈ, ਜਿਸ ਤੋਂ ਬਾਅਦ ਛੱਬੀ ਨਵੰਬਰ ਨੂੰ ਲੈ ਕੇ ਵਿਦਿਆਰਥੀਆਂ ਨੇ ਫਿਰ ਤੋਂ ਇਕੱਠ ਦਾ ਐਲਾਨ ਕਰ ਦਿੱਤਾ, ਪੰਜਾਬ ਯੂਨੀਵਰਸਿਟੀ ਬੰਦ ਕਰਨ ਦਾ ਐਲਾਨ ਕਰ ਦਿੱਤਾ। ਅੱਜ ਪੰਜਾਬ ਯੂਨੀਵਰਸਿਟੀ ਨੂੰ ਬੰਦ ਦਾ ਐਲਾਨ ਸੀ, ਬੰਦ ਦੀ ਕਾਲ ਸੀ, ਸਾਰੇ ਵਿਦਿਆਰਥੀ ਇਕੱਠੇ ਹੁੰਦੇ ਨੇ ਤੇ ਇੱਕ ਹੋਰ ਵੱਡਾ ਐਲਾਨ ਕੀਤਾ ਜਾਂਦਾ ਹੈ। ਕੀ ਹੁਣ ਪੰਜਾਬ ਬੀਜੇਪੀ ਆਗੂਆਂ ਨੂੰ ਭਾਜੜਾ ਪਾਉਣਗੇ ਵਿਦਿਆਰਥੀ? ਇਸ ਸਵਾਲ ਨੂੰ ਐਡਰੈਸ ਕਰਾਂਗੇ। ਉੱਥੇ ਹੀ ਦੂਜੇ ਪਾਸੇ ਚੰਡੀਗੜ੍ਹ ਦੇ ਸੈਕਟਰ ਤਰਤਾਲੀ ਦੇ ਵਿੱਚ ਕਿਸਾਨ ਆਗੂ ਵੀ ਇਕੱਠੇ ਹੁੰਦੇ ਨੇ, ਕਿਸਾਨਾਂ ਦੇ ਵੱਲੋਂ ਵੀ ਧਰਨਾ ਦਿੱਤਾ ਜਾਂਦਾ ਹੈ। ਦਿੱਲੀ ਅੰਦੋਲਨ ਨੂੰ ਪੰਜ ਸਾਲ ਪੂਰੇ ਹੁੰਦੇ ਨੇ, ਉਸ ਦੀ ਵਰ੍ਹੇਗੰਢ ਨੂੰ ਲੈ ਕੇ ਧਰਨਾ ਜਿਹੜਾ ਦਿੱਤਾ ਗਿਆ ਸੀ। ਉਹਨਾਂ ਦੀਆਂ ਮੰਗਾਂ ਜੋ ਤਿੰਨ ਖੇਤੀ ਕਾਨੂੰਨ ਤਾਂ ਵਾਪਸ ਲੈ ਲਏ ਮੋਦੀ ਸਰਕਾਰ ਦੇ ਵੱਲੋਂ, ਪਰ ਹੋਰ ਵੀ ਕਈ ਮੰਗਾਂ ਸੀ ਜਿਨ੍ਹਾਂ ਨੂੰ ਲੈ ਕੇ ਅਜੇ ਤੱਕ ਕਿਸਾਨ ਸੰਘਰਸ਼ ਕਰ ਰਹੇ ਨੇ। ਕੀ ਇੱਕ ਵਾਰ ਫਿਰ ਤੋਂ ਦਿੱਲੀ ਅੰਦੋਲਨ ਵਾਂਗ ਵੱਡਾ ਮੋਰਚਾ ਕਿਸਾਨਾਂ ਦੇ ਵੱਲੋਂ ਲਗਾਇਆ ਜਾਵੇਗਾ? ਇਸ ਸਵਾਲ ਨੂੰ ਵੀ ਐਡਰੈਸ ਕਰਾਂਗੇ। aam admi party ਪੰਜਾਬ ਦੇ ਪ੍ਰਧਾਨ ਤੇ ਅਮਨ ਰਿਪੀਟ aam admi party ਪੰਜਾਬ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਦਾ ਵੀ ਦਰਦ ਛਲਕਿਆ। ਕੀ ਹੋਇਆ, ਕਿਸ ਗੱਲ ਤੋਂ ਮੈਂ ਅਜਿਹਾ ਕਹਿ ਰਹੀ ਹਾਂ, ਇਸ ਬਾਰੇ ਵੀ ਚਰਚਾ ਕਰਾਂਗੇ ਤੇ ਨਾਲ ਹੀ ਗੱਲ ਕਰਾਂਗੇ charanjitsinghchanni ਤੇ ਅਮਰਿੰਦਰ ਸਿੰਘ raja warring ਦੀ ਜੱਫੀ ਦੀ। ਕੀ ਹੁਣ ਕਾਂਗਰਸੀ ਜੋ ਧੜੇਬੰਦੀ ਇਹਨਾਂ ਦੇ ਵਿੱਚ ਚੱਲ ਰਹੀ ਸੀ, ਜੋ ਧੜੇ ਬਣੇ ਹੋਏ ਸੀ, ਇਕੱਠੇ ਹੋ ਗਏ ਨੇ? ਇਹ ਜੱਫੀ ਨੂੰ ਕਿਸ ਤਰੀਕੇ ਦੇ ਨਾਲ ਸਮਝੀਏ? ਸਿਆਸਤ ਦੇ ਵਿੱਚ ਕਾਫੀ ਹਲਚਲ ਮਚ ਗਈ ਹੈ ਉਹਨਾਂ ਦੇ ਜੱਫੀ ਤੋਂ ਬਾਅਦ, ਕਾਫੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਉਸ ਦੇ ਉੱਤੇ ਵੀ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ one india punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਕੇਂਦਰ ਸਰਕਾਰ ਲਗਾਤਾਰ ਵਿਦਿਆਰਥੀਆਂ ਨੂੰ ਕਹਿ ਰਹੀ ਸੀ ਕਿ ਪੱਚੀ ਨਵੰਬਰ ਤੱਕ ਐਲਾਨ ਹੋ ਜਾਵੇਗਾ। ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਉਹਨਾਂ ਨੇ ਮੰਗ ਕੀਤੀ ਹੋਈ ਹੈ, ਪ੍ਰਦਰਸ਼ਨ ਕਰ ਰਹੇ ਨੇ, ਪਰ ਵਿਦਿਆਰਥੀ ਕਹਿੰਦੇ ਲਾਰੇ ਲਾਉਂਦੇ ਹੋਏ ਨਜ਼ਰ ਆ ਰਹੇ ਨੇ, ਪਰ ਅਸੀਂ ਲਾਰਿਆਂ 'ਚ ਨਹੀਂ ਆਉਂਦੇ। ਅੱਜ ਉਹਨਾਂ ਨੇ ਯੂਨੀਵਰਸਿਟੀ ਬੰਦ ਦੀ ਕੋਲ ਦਿੱਤੀ ਹੋਈ ਸੀ, ਸ਼ਾਂਤੀਪੂਰਵਕ ਜਿਹੜਾ ਹੈ ਪ੍ਰਦਰਸ਼ਨ ਕੀਤਾ, ਪਰ ਅੱਜ ਵੀ ਕੋਈ ਫੈਸਲਾ ਨਹੀਂ ਆਇਆ, ਜਿਸ ਤੋਂ ਬਾਅਦ ਉਹਨਾਂ ਨੇ ਹੁਣ ਫਿਰ ਤੋਂ ਤਿੰਨ ਦਸੰਬਰ ਦੇ ਲਈ ਇੱਕ ਵੱਡਾ ਐਲਾਨ ਕਰ ਦਿੱਤਾ ਹੈ। ਕੀ ਕੁਝ ਹੋਇਆ ਉੱਥੇ, ਹੁਣ ਕੀ ਲੱਗਦਾ ਕਿ ਕੇਂਦਰ ਸਰਕਾਰ ਇਹ ਮੰਨੇਗੀ ਜਾਂ ਫਿਰ ਵਿਦਿਆਰਥੀ ਕੀ ਪੰਜਾਬ ਭਾਜਪਾ ਵਾਲਿਆਂ ਨੂੰ ਹੁਣ ਭਾਜੜਾ ਪਾਉਣਗੇ?
ਪਹਿਲੀ ਗੱਲ ਤੇ ਆ ਵੀ ਭਾਜਪਾ ਤੇ ਕਾਂਗਰਸ ਦਾ ਕੰਮ ਕਰਨ ਦਾ ਫਰਕ ਆ। ਜਿਹੜੀ ਕਾਂਗਰਸ ਆ ਉਹ ਸਿੱਧੇ ਰੂਪ 'ਚ ਟੱਕਰ ਲੈਂਦੀ ਸੀ, ਗੋਲੀਆਂ ਚਲਾਉਂਦੀ ਸੀ, ਲਾਠੀਆਂ ਚਲਾਉਂਦੀ ਸੀ। ਭਾਜਪਾ ਗਲੇ ਗਲੇ ਨਾਲ ਲਾ ਕੇ ਗਲ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕਰਦੀ ਹੈ।
ਜੀ।
ਇੱਕ ਪਾਸੇ ਤੇ ਵਿਦਿਆਰਥੀਆਂ ਜਿਹੜਾ ਫੈਸਲਾ ਲਿਆ ਬਹੁਤ ਵਧੀਆ ਲਿਆ ਕਿ ਅਸੀਂ ਕਿਸੇ ਵੀ ਪ੍ਰਕਾਰ ਦੇ ਆਪਣੇ ਜਿਹੜੇ ਸਾਡੇ ਐਗਜ਼ਾਮ ਹੋ ਰਹੇ ਆ ਉਹਨਾਂ ਦਾ ਬਾਈਕਾਟ ਨਹੀਂ ਕਰਾਂਗੇ, ਉਹ ਅਸੀਂ ਪ੍ਰੋਪਰਲੀ ਚੱਲਣ ਦੇਵਾਂਗੇ, ਲੇਕਿਨ ਮੋਰਚਾ ਸਾਡਾ ਜਾਰੀ ਰਹੇਗਾ।
ਜੀ।
ਅੱਜ ਵੀ ਪ੍ਰਬੰਧਕਾਂ ਨਾਲ ਮੀਟਿੰਗ ਹੋਈ, ਉਹਨਾਂ ਨੇ ਦੋ ਦਿਨ ਦਾ ਸਮਾਂ ਲਿਆ, ਦੋ ਤਿੰਨ ਦਿਨ ਦੇ ਵਿੱਚ ਵਿੱਚ ਅਸੀਂ ਜਿਹੜੀਆਂ ਸੀਨੇਟ ਦੀਆਂ ਚੋਣਾਂ ਦਾ ਐਲਾਨ ਕਰ ਦਿਆਂਗੇ। ਜੇ ਐਲਾਨ ਹੋ ਜਾਂਦਾ ਤੇ ਫਿਰ ਮੋਰਚਾ ਆਟੋਮੈਟਿਕਲੀ ਸਮਾਪਤ ਹੋ ਜਾਏਗਾ।
ਬਿਲਕੁਲ।
ਜੇ ਐਲਾਨ ਨਹੀਂ ਹੁੰਦਾ ਤੇ ਉਹਨਾਂ ਨੇ ਇਹ ਐਲਾਨ ਕੀਤਾ ਵੀ ਤਿੰਨ ਦਸੰਬਰ ਨੂੰ ਸਾਡੀ ਜਿਹੜਾ ਯੂਨਿਟ ਹੈ, ਸਾਡੇ ਜਿਹੜੇ ਵਿਦਿਆਰਥੀ ਨੇ, ਇਹ ਜਿਹੜੀ ਚੰਡੀਗੜ੍ਹ ਦੇ ਵਿੱਚ ਇਹ ਬੀਜੇਪੀ ਦਾ ਦਫ਼ਤਰ ਦਾ ਘਿਰਾਓ ਕੀਤਾ ਜਾਊਗਾ ਤੇ ਉਹਦੇ ਵਿੱਚ ਕੁਝ ਜਥੇਬੰਦੀਆਂ ਸਾਡੇ ਨਾਲ ਇੱਥੇ ਹੋਣਗੀਆਂ ਤੇ ਬਾਕੀਆਂ ਨੂੰ ਬਕਾਇਦਾ ਤੌਰ ਤੇ ਅਸੀਂ ਇੱਕ ਬੇਨਤੀ ਕਰਾਂਗੇ ਵੀ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਉਹ ਬੀਜੇਪੀ ਦੇ ਦਫ਼ਤਰਾਂ ਦੇ ਬਾਹਰ ਉੱਥੇ ਧਰਨੇ ਵੀ ਦੇਣ ਤੇ ਮੁਜ਼ਾਹਰੇ ਵੀ ਕਰਨ ਤੇ ਡੀਸੀ ਨੂੰ ਮੰਗ ਪੱਤਰ ਵੀ ਦੇਣ ਵੀ ਉਹ ਚਾਹੁੰਦੇ ਕੀ ਨੇ। ਇਹ ਵਿਦਿਆਰਥੀਆਂ ਦਾ ਅਗਲਾ ਪ੍ਰੋਗਰਾਮ ਆ। ਲੇਕਿਨ ਮੈਂ ਜਿਸ ਤਰੀਕੇ ਨਾਲ ਮਹਿਸੂਸ ਕਰਦਾ ਵੀ ਵਿਦਿਆਰਥੀਆਂ ਨੂੰ ਭਰਮਾਉਣ ਦੇ ਵਿੱਚ ਕੁਝ ਹੱਦ ਤੱਕ ਜਿਹੜੀ ਆ ਪ੍ਰਬੰਧਕ ਜਿਹੜੇ ਉਹ ਜਿਹੜੇ ਉਹ ਕਾਮਯਾਬ ਰਹੇ ਨੇ, ਲੇਕਿਨ ਲੜਾਈ ਇਹ ਲੰਬੀ ਚੱਲੇਗੀ, ਸੌਖੀ ਲੜਾਈ ਨਹੀਂ ਹੈਗੀ ਇਹ।
ਜੀ।
ਇਹ ਕਾਫੀ ਲੰਬੀ ਚੱਲੇਗੀ ਕਿਉਂਕਿ ਬੀਜੇਪੀ ਇੱਕ ਗੱਲ ਤੇ ਦ੍ਰਿੜ ਹੈ ਵੀ ਅਸੀਂ ਚੰਡੀਗੜ੍ਹ ਨੂੰ ਇੱਕ ਵੱਖਰੀ ਸਟੇਟ ਦਾ ਦਰਜਾ ਦੇਣੇ ਦੇਣਾ ਵਾ।
ਹੂੰ।
ਚੰਡੀਗੜ੍ਹ ਨੂੰ ਵੱਖਰੀ ਸਟੇਟ ਦਾ ਦਰਜਾ ਦੇ ਦਿੰਦੇ ਆ, ਪੰਚਕੂਲਾ ਮਿਲਾ ਲੈਂਦੇ ਨੇ, ਮੋਹਾਲੀ ਮਿਲਾ ਲੈਂਦੇ, ਵਿੱਚ ਸਟੇਟ ਦਾ ਦਰਜਾ ਦੇ ਦਿੰਦੇ ਆ ਤੇ ਉੱਥੇ ਇੱਕ ਛੋਟੀ ਜਿਹੀ ਸਰਕਾਰ ਬਣਾ ਦੇਣਗੇ। ਤੇ ਇੱਥੇ ਜਿਹੜਾ ਇਹਨਾਂ ਦਾ ਆਪਣਾ ਉਪ ਰਾਜਪਾਲ ਜਿਹਨੂੰ ਕਹਿੰਦੇ ਆ ਲੈਫਟੀਨੈਂਟ ਗਵਰਨਰ, ਅੱਜ ਕੱਲ੍ਹ ਤੇ ਪ੍ਰਬੰਧਕ ਸਾਡਾ ਪੰਜਾਬ ਦਾ ਗਵਰਨਰ ਹੈ ਨਾ, ਮੁੜ ਕੇ ਲੈਫਟੀਨੈਂਟ ਗਵਰਨਰ ਲਾਇਆ ਜਾਊਗਾ ਇੱਥੇ। ਪਹਿਲੀ ਜਿਹੜੇ ਪੜਾਅ ਦੀ ਪ੍ਰਕਿਰਿਆ ਉਹਨਾਂ ਪੂਰੀ ਕਰਨੀ ਕਿ ਉਹ ਡੀਜੀਪੀ ਤੇ ਬਕਾਇਦਾ ਤੌਰ ਤੇ ਜਿਹੜਾ ਚੀਫ ਸੈਕਟਰੀ ਉਹ ਚੰਡੀਗੜ੍ਹ 'ਚ ਲੱਗ ਚੁੱਕਾ ਤੇ ਸਾਡੀ ਸਰਕਾਰ ਸੁੱਤੀ ਰਹੀ ਆ, ਕੁੰਭਕਰਨੀ ਦੀ ਸੁੱਤੀ ਪਈ ਆ। ਚੰਡੀਗੜ੍ਹ 'ਚ ਮੋਰਚੇ ਲੱਗੇ, ਤੁਸੀਂ ਅਨੰਦਪੁਰ ਸਾਹਿਬ ਜਾ ਕੇ ਅਨੰਦਪੁਰ ਸਾਹਿਬ ਜਾ ਕੇ ਬੈਠੇ ਹੋ ਜੀ।
ਜੀ।
ਡਰਿਲ ਤੁਸੀਂ ਅੱਜ ਕਰਾਈ ਆ, ਉਹਦੇ ਨਾਲ ਮੈਂ ਜੋੜ ਦਿਆਂ ਮੌਕ ਡਰਿਲ ਤੁਸੀਂ Bhagwant Mann ਜੀ ਕਰਾਈ, ਬਹੁਤ ਵਧੀਆ ਕੀਤਾ ਤੁਸੀਂ ਵਿਦਿਆਰਥੀਆਂ ਦੀ ਕਰਾਈ ਹੈ। ਤੇ ਇਹਦੇ ਵਿੱਚ ਇਹ ਸੀ ਵੀ ਹਰ ਹਲਕੇ ਤੋਂ, ਹਰ ਵਿਧਾਨ ਸਭਾ ਹਲਕੇ ਤੋਂ ਇੱਕ ਇੱਕ ਵਿਦਿਆਰਥੀ ਜਿਹੜਾ ਵੀ ਬਕਾਇਦਾ ਤੌਰ ਤੇ ਉੱਥੋਂ ਦੇ ਐਮਐਲਏ ਨੇ ਸਪਾਂਸਰ ਕੀਤਾ ਸੀ ਦਾ ਨਾਂ ਦੱਸਿਆ ਸੀ, ਉਹਨੂੰ ਬੁਲਾਇਆ ਗਿਆ ਸੀਗਾ ਤੇ ਸਦਨ ਚ ਲਾਇਆ ਗਿਆ ਸੀਗਾ। ਉਸੇ ਤਰ੍ਹਾਂ ਜਿੱਦਾਂ ਭਿੜਦੇ ਨੇ ਵਿਰੋਧੀ ਧਿਰ ਦੇ ਹਾਕਮ ਦੇ ਲੋਕ ਤਾਂ ਭਿੜੇ ਉੱਥੇ ਉਹ। ਤੇ ਮੈਂ ਇਹ ਗੱਲ ਕਹੂੰਗਾ ਮੁੱਖ ਮੁੱਖ ਮੰਤਰੀ ਸਾਹਿਬ ਨੂੰ, ਤੁਹਾਨੂੰ ਵਧਾਈ, ਕਿਉਂਕਿ ਤੁਸੀਂ ਬੱਚਿਆਂ ਦੇ ਵਿੱਚ ਲੀਡਰਸ਼ਿਪ ਪੈਦਾ ਕਰਨ ਦੀ ਪਹਿਲਾ ਪਹਿਲੀ ਪੌੜੀ ਚੜ੍ਹੇ ਹੋ।
ਜਿਹੜੀਆਂ ਵਿਦਿਆਰਥੀ ਚੋਣਾਂ ਉੱਨੀ ਸੌ ਤਿਰਾਸੀ ਤੋਂ ਬੰਦ ਪਈਆਂ ਨੇ ਸਕੂਲਾਂ ਦੇ, ਕਾਲਜਾਂ ਦੇ, ਯੂਨੀਵਰਸਿਟੀ ਸਕੂਲਾਂ ਕਾਲਜਾਂ ਦੇ, ਯੂਨੀਵਰਸਿਟੀਆਂ ਦੀਆਂ, ਜੇ ਤੁਸੀਂ ਉਹ ਚੋਣਾਂ ਕਰਵਾ ਦਿਓ ਤੇ ਇੱਕ ਪੜਾਅ ਤੁਸੀਂ ਹੋਰ ਸਰ ਕਰ ਜਾਓਗੇ।
ਜੀ।
ਚੋਣਾਂ ਬੰਦ ਕਿਉਂ ਕੀਤੀਆਂ ਗਈਆਂ ਸੀ? ਜਿਹੜੇ ਸਾਡੇ ਲੀਡਰ ਸੀ ਇਹ ਮਹਿਸੂਸ ਕਰਦੇ ਸੀ ਵੀ ਜਿਹੜੇ ਲੀਡਰਸ਼ਿਪ ਆ ਉਹ ਜੇ ਇਹਨਾਂ ਵਿਦਿਆਰਥੀ ਵਿੱਚੋਂ ਨਿਕਲ ਕੇ ਆਈ ਤੇ ਸਾਡੇ ਬੱਚੇ ਫਿਰ ਕਿਵੇਂ ਜਿਹੜੇ ਲੀਡਰ ਬਣ ਸਕਣਗੇ। ਉਦੋਂ ਇਹਨਾਂ ਬੈਨ ਕੀਤੀਆਂ ਆਪਣੇ ਸਵਾਰਥ ਦੀ ਖਾਤਰ ਤੇ ਅੱਜ ਤੱਕ ਬੈਨ ਨੇ। ਤੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਦਿਆਂਗੇ ਵੀ ਤੁਸੀਂ ਜੇ ਕਿਤੇ ਉਹ ਵੀ ਵਿਦਿਆਰਥੀ ਚੋਣਾਂ ਵੀ ਕਰਾ ਦਿਓ ਤੇ ਫਿਰ ਆਹ ਜਿਹੜੇ ਮੰਚ ਸਾਡਾ ਹੈਗਾ ਵਾ, ਪੰਜਾਬ ਯੂਨੀਵਰਸਿਟੀ ਵਾਲਾ ਮੋਰਚਾ ਲੱਗਾ ਵਾ, ਫਿਰ ਕਿਸੇ ਦੀ ਮਦਦ ਦੀ ਲੋੜ ਨਹੀਂ। ਫਿਰ ਕਾਲਜਾਂ ਦੀਆਂ ਯੂਨੀਅਨ ਤੇ ਬਕਾਇਦਾ ਤੌਰ ਤੇ ਯੂਨੀਵਰਸਿਟੀ ਨੇ ਯੂਨੀਅਨ ਆਪਣੇ ਆਪ ਮਸਲੇ ਹੱਲ ਕਰ ਲੈਣਗੇ ਆਪਣੇ। ਇਸ ਕਰਕੇ ਉਹ ਵੀ ਕਰਵਾ ਦਿਓ, ਉਹ ਵੀ ਲੋੜ ਉਹਦੀ ਉਹਨਾਂ ਦੀ ਹੈਗੀ ਆ। ਲੇਕਿਨ ਵਿਦਿਆਰਥੀ ਨੇ ਜਿਹੜੇ ਫੈਸਲੇ ਅੱਜ ਲਏ ਨੇ, ਮੈਂ ਸੋਚਦਾ ਬੜੇ ਸੁਚੱਜੇ ਤੇ ਬੜੇ ਸੁਚਾਰੂ ਫੈਸਲੇ ਲਏ ਵੀ ਉਹ ਆਪਣੀਆਂ ਐਗਜ਼ਾਮ ਦਾ ਬਾਈਕਾਟ ਨਹੀਂ ਕਰਨਗੇ, ਐਗਜ਼ਾਮ ਰੂਟੀਨ ਚੱਲਦੇ ਰਹਿਣਗੇ। ਅੱਜ ਜਿਹੜਾ ਬਾਈਕਾਟ ਕੀਤਾ ਠੀਕ ਆ, ਬਾਕੀ ਉਹਨਾਂ ਅੱਗੇ ਤੋਂ ਬਾਈਕਾਟ ਦਾ ਬੰਦ ਕਰਤਾ, ਐਗਜ਼ਾਮ ਚੱਲਦੇ ਰਹਿਣਗੇ, ਐਗਜ਼ਾਮ ਦੇਣਗੇ ਬੱਚੇ। ਜੇ ਘੋੜਾ ਘਾਹ ਨਾਲ ਦੋਸਤੀ ਕਰ ਲੂਗਾ ਤੇ ਖਾਊਗਾ ਕੀ? ਜੇ ਵਿਦਿਆਰਥੀ ਐਗਜ਼ਾਮ ਹੀ ਨਹੀਂ ਦੇਣਗੇ ਤੇ ਫਿਰ ਕਰਨਗੇ ਹੋਰ ਕੀ? ਇਸ ਕਰਕੇ ਇਹ ਫੈਸਲੇ ਬੜੇ ਵਧੀਆ ਨੇ ਤੇ ਮੁੱਖ ਮੰਤਰੀ ਸਾਹਿਬ ਨੂੰ ਕਹੀਦਾ ਚਾਹੀਦਾ ਵੀ ਹੁਣ ਜਿਹੜੀਆਂ ਕਾਲਜਾਂ ਤੇ ਯੂਨੀਵਰਸਿਟੀਆਂ ਜਿਹੜੀਆਂ ਵਿਦਿਆਰਥੀ ਚੋਣਾਂ ਉਹ ਵੀ ਕਰਵਾ ਦਿੱਤੀਆਂ ਜਾਣ।
ਜੀ।
ਜੀ ਜੀ
ਜੀ, ਅੱਜ ਕਿਸਾਨ ਵੀ ਪਹੁੰਚੇ ਹੋਏ ਸੀ ਚੰਡੀਗੜ੍ਹ, ਉਹਨਾਂ ਦੇ ਵੱਲੋਂ ਵੀ ਧਰਨਾ ਦਿੱਤਾ ਗਿਆ, ਸਟੇਜ ਲਗਾਈ ਗਈ। ਕਿਸਾਨ ਕੀ ਬੋਲੇ ਨੇ? ਲੱਗਦਾ ਹੈ ਕਿ ਆਉਂਦੇ ਦਿਨਾਂ ਨੂੰ ਦਿੱਲੀ ਵਾਂਗ ਜਿਹੜਾ ਦਿੱਲੀ ਅੰਦੋਲਨ ਪਹਿਲਾਂ ਹੋ ਕੇ ਹਟਿਆ, ਇੱਕ ਹੋਰ ਮੋਰਚਾ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ?
ਜੋਗਿੰਦਰ ਸਿੰਘ ਉਗਰਾਹਾਂ ਨੇ ਇਹ ਗੱਲ ਕਹੀ ਆ ਵੀ ਜਿਹੜਾ ਸਾਡਾ ਅੱਜ ਦਾ ਇਹ ਧਰਮ, ਜਿਹੜਾ ਸਾਡੀ ਰੈਲੀ ਹੈ, ਸਾਡਾ ਅੱਜ ਦਾ ਇਕੱਠ, ਉਹ ਸੱਤ ਸੌ ਪੰਜਾਹ ਕਿਸਾਨਾਂ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਕੀਤਾ ਗਿਆ ਜਿਹੜੇ ਕਿਸਾਨੀ ਮੋਰਚੇ ਦੌਰਾਨ ਸ਼ਹੀਦ ਹੋ ਗਏ ਸੀਗੇ। ਸੱਤ ਸੌ ਪੰਜਾਹ ਕਰੋੜ ਜਦੋਂ ਚੰਡੀਗੜ੍ਹ ਮੋਰਚਾ ਲੱਗਾ ਸੀ, ਉਹ ਦਿੱਲੀ ਮੋਰਚਾ ਲੱਗਾ ਸੀ, ਉਦੋਂ ਸ਼ਹੀਦ ਹੋਏ ਨੇ, ਉਹਨਾਂ ਨੂੰ ਸਮਰਪਿਤ ਆ। ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਸਾਨੂੰ ਇਸ ਵੇਲੇ ਪੰਜਾਬ ਨੂੰ ਨੰਗ ਧੜੰਗ ਕੀਤਾ ਜਾ ਰਿਹਾ
ਜੀ।
ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ, ਸਾਡੇ ਤੇ ਬਿਜਲੀ ਬਿੱਲ ਥੋਪੇ ਜਾ ਰਹੇ ਨੇ, ਜ਼ਬਰਦਸਤੀ ਥੋਪੇ ਜਾ ਰਹੇ ਨੇ, ਸਾਡੀਆਂ ਯੂਨੀਵਰਸਿਟੀਆਂ ਜਿਹੜੀਆਂ ਨੇ ਉਹ ਪ੍ਰਾਈਵੇਟ ਪਾਸੇ ਲਿਜਾਈਆਂ ਜਾ ਰਹੀਆਂ ਨੇ, ਪੰਜਾਬ ਯੂਨੀਵਰਸਿਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਹੋਏ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਹੈ ਕਿ ਅਸੀਂ ਇੱਕ ਵੱਡਾ ਮੋਰਚਾ ਸ਼ੁਰੂ ਕਰਾਂਗੇ, ਦਿੱਲੀ ਨਾਲੋਂ ਵੱਡਾ ਮੋਰਚਾ ਸ਼ੁਰੂ ਹੋਊਗਾ। ਤੇ ਮੈਂ ਇੱਕ ਬੇਨਤੀ ਕਰੂੰਗਾ, ਜੇ ਮੋਰਚਾ ਲਾਉਣੀ ਹੈ ਤਾਂ ਜਾ ਕੇ ਦਿੱਲੀ ਲਾਓ, ਇੱਥੇ ਨਾ ਲਾਇਓ ਤੁਸੀਂ। ਇੱਥੇ ਲਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਕਿ ਲੜਾਈ ਜੇ ਕੇਂਦਰ ਨਾਲ ਆ ਤੇ ਕੇਂਦਰ ਦੇ ਬਰੂਹਾਂ ਅੱਗੇ ਜਾ ਕੇ ਬੈਠੋ ਤੁਸੀਂ।
ਬਿਲਕੁਲ।
ਵੈਸੇ ਜਿਹੜੇ ਸਾਡੇ ਹਰਿੰਦਰ ਸਿੰਘ ਲੱਖੋਵਾਲ ਨੇ, ਬਲਬੀਰ ਸਿੰਘ ਰਾਜੇਵਾਲ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ, ਇਹ ਸਿਆਣੇ ਲੋਕ ਨੇ, ਇਹ ਹਰ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਆ। ਤੇ ਉਗਰਾਹਾਂ ਸਾਹਿਬ ਨੇ ਗੱਲ ਕਹੀ ਸੀਗੀ ਵੀ ਹਰ ਗੱਲ ਧਰਨੇ ਧਰਨੇ ਜਾਂ ਮੁਜ਼ਾਹਰੇ ਨਾਲ ਨਹੀਂ ਮਨਾਈ ਜਾਂਦੀ, ਕੁਝ ਗੱਲਾਂ ਜਿਹੜੀਆਂ ਆਪਸੀ ਗੱਲਬਾਤ ਤੋਂ ਵੀ ਮਸਲੇ ਹੱਲ ਕੀਤੇ ਜਾ ਸਕਦੇ।
ਜੀ।
ਕਰਕੇ ਉਹਨਾਂ ਨੇ ਇੰਨੀ ਗੱਲ ਐਲਾਨ ਕੀਤਾ ਅੱਜ ਵੀ ਸਾਡਾ ਜਿਹੜਾ ਅਗਲਾ ਮੋਰਚਾ ਲੱਗਣ ਵਾਲਾ ਵਾ, ਉਹ ਦਿੱਲੀ ਜਿਹੜਾ ਮੋਰਚਾ ਲੱਗਾ ਸੀ ਉਦੋਂ ਵੀ ਵੱਡਾ ਮੋਰਚਾ ਹੋਏਗਾ ਜੀ। ਜੀ
ਜੀ, ਦੇਖੋ ਕੀ ਕਰਦੇ ਨੇ ਅੱਗੇ, ਕੀ ਸਰਕਾਰਾਂ ਵੀ ਕੀ ਬੋਲਦੀਆਂ ਨੇ। ਮੰਗਾਂ ਤੇ ਲਗਾਤਾਰ ਕਿਸਾਨ ਅੱਗੇ ਵੀ ਮੰਗਦੇ ਰਹੇ ਨੇ। ਤਿੰਨ ਖੇਤੀ ਕਾਨੂੰਨ ਜਿਹੜੇ ਉਹਨਾਂ ਨੇ ਵਾਪਸ ਲੈਣੇ ਸੀ ਉਹ ਤਾਂ ਲੈ ਲਏ, ਕਾਲੇ ਕਾਨੂੰਨ ਜਿਹੜੇ ਸੀ, ਪਰ ਬਾਕੀ ਮੰਗਾਂ ਕਦੋਂ ਪੂਰੀਆਂ ਹੁੰਦੀਆਂ ਨੇ? ਹੁਣ ਤੱਕ ਕਿਸਾਨ ਸੰਘਰਸ਼ ਹੀ ਕਰ ਰਹੇ ਨੇ। ਭੱਟੀ ਸਾਹਿਬ, ਅਮਨ ਅਰੋੜਾ ਦਾ ਵੀ ਅੱਜ ਦਰਦ ਛਲਕਿਆ। ਅਨੰਦਪੁਰ ਸਾਹਿਬ ਦੇ ਵਿੱਚ ਪ੍ਰੋਗਰਾਮ ਪੰਜਾਬ ਸਰਕਾਰ ਨੇ ਕਰਾਏ, ਨਿਯੋਤੇ ਵੰਡੇ, ਜਹਾਜ਼ਾਂ ਤੇ ਚੜ੍ਹ ਚੜ੍ਹ ਕੇ ਗਏ aam admi party ਦੇ ਜਿਹੜੇ ਮੰਤਰੀ ਸੀ। ਮੁੱਖ ਮੰਤਰੀ Bhagwant Mann ਨੇ ਖੁਦ ਸੀ ਪੀਐਮ ਨੂੰ ਚਿੱਠੀ ਲਿਖੀ ਸੀ, ਪਰ ਕੋਈ ਪਹੁੰਚਿਆ ਨਹੀਂ, ਜਿਸ ਤੋਂ ਬਾਅਦ ਅੱਜ ਉਹਨਾਂ ਨੇ ਚੁੱਪੀ ਤੋੜੀ ਹੈ, ਬੋਲੇ ਨੇ। ਕੀ ਕੁਝ ਕਿਹਾ ਅਮਨ ਅਰੋੜਾ ਨੇ ਕਿ ਕਿਉਂ ਨਹੀਂ ਪਹੁੰਚੇ ਰਾਸ਼ਟਰਪਤੀ, ਪੀਐਮ ਤੇ ਬਾਕੀ ਮੰਤਰੀ?
ਮੁੱਖ ਮੰਤਰੀ ਸਾਹਿਬ ਨੇ ਇਹ ਗਿਲਾ ਕੀਤਾ ਵੀ ਬੀਜੇਪੀ ਨਾ ਆਪ ਆਈ ਆ, ਪ੍ਰਧਾਨ ਮੰਤਰੀ ਸਾਹਿਬ ਆ ਨਾ ਆਪ ਆਏ ਤੇ ਨਾ ਕਿਸੇ ਹੋਰ ਨੂੰ ਆਉਣ ਦਿੱਤਾ ਵਾ। ਇਹ ਦੋਸ਼ ਆ ਮੁੱਖ ਮੰਤਰੀ ਸਾਹਿਬ ਦਾ।
ਜੀ।
ਤੇ ਅਮਨ ਅਰੋੜਾ ਦਾ ਵੀ ਦਰਦ ਛਲਕਿਆ ਵੀ ਭਾਈ ਅਸੀਂ ਤੇ ਤੁਹਾਨੂੰ ਘਰ ਘਰ ਜਾ ਕੇ ਸੁਨੇਹਾ ਦੇ ਕੇ ਆਏ ਸੀ ਵੀ ਆਓ, ਹਿੰਦ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ, ਮਨੁੱਖਤਾ ਦੀ ਚਾਦਰ, ਧਰਮ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਦਿਹਾੜਾ ਆਪਾਂ ਰਲ ਕੇ ਮਨਾਈਏ, ਪਰ ਤੁਸੀਂ ਨਹੀਂ ਆਏ। ਮੰਦਭਾਗੀ ਗੱਲ, ਤੁਸੀਂ ਨਹੀਂ ਆਏ। ਸੱਦਾ ਪੱਤਰ ਦੇਣ ਦੇ ਬਾਵਜੂਦ ਤੁਸੀਂ ਨਹੀਂ ਆਏ। ਪਹਿਲੀ ਗੱਲ ਤੇ ਇਹੋ ਜਿਹੇ ਜਿਹੜੇ ਉਪਰਾਲੇ ਵਾਸਤੇ ਕਿਸੇ ਪ੍ਰਕਾਰ ਦਾ ਸੱਦਾ ਪੱਤਰ ਦੇਣ ਦੀ ਲੋੜ ਨਹੀਂ ਰਹਿਣੀ ਚਾਹੀਦੀ। ਮੁੱਖ ਮੰਤਰੀ, ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਗਏ ਕੱਲ ਅਯੁੱਧਿਆ, ਉੱਥੋਂ ਉਹਨਾਂ ਦਾ ਲਾ ਕੇ ਕੁਰੂਕਸ਼ੇਤਰ ਉਤਰਿਆ।
ਜੀ।
ਜੇ ਕੁਰੂਕਸ਼ੇਤਰ ਤੋਂ ਅੱਧੇ ਘੰਟੇ ਦਾ ਸਫ਼ਰ ਹੋਰ ਕਰ ਲੈਂਦਾ ਤੇ ਉਹ ਆ ਕੇ ਅਨੰਦਪੁਰ ਸਾਹਿਬ ਉਤਰ ਸਕਦਾ ਸੀਗਾ। ਕੁਛ ਨਾ ਕਰਦੇ ਉੱਥੇ ਮੱਥਾ ਟੇਕ ਕੇ ਚਲੇ ਜਾਂਦੇ ਤੇ ਕਹਿੰਦੇ ਜੀ ਪ੍ਰਧਾਨ ਮੰਤਰੀ ਸਾਹਿਬ ਆਇਆ ਸੀ, ਮੱਥਾ ਟੇਕ ਕੇ ਚਲੇ ਗਏ। ਲੇਕਿਨ ਨਾ ਪ੍ਰਧਾਨ ਮੰਤਰੀ ਸਾਹਿਬ ਆਏ, ਨਾ ਕਿਸੇ ਉਸ ਸਟੇਟ ਦਾ ਮੁੱਖ ਮੰਤਰੀ ਆਇਆ, ਜਿੰਨਿਆਂ ਨੂੰ ਦਿੱਤੀਆਂ ਸੀ ਉਹ ਨਹੀਂ ਆਇਆ ਤੇ ਉਹਨਾਂ ਦਾ ਦਰਦ ਜ਼ਰੂਰ ਛਲਕਿਆ ਵਾ ਵੀ ਇਹਦਾ ਮਤਲਬ ਇਹ ਹੈ ਵੀ ਉਹ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਨੂੰ ਜਿਹੜੀ ਆ ਉਸ ਉਸ ਨਿਗਾਹ ਨਾਲ ਨਹੀਂ ਵੇਖਦੇ ਜਿਹੜੀ ਨਿਗਾਹ ਨਾਲ ਵੇਖਣੀ ਚਾਹੀਦੀ ਹੈ।
ਜੀ।
ਲੇਕਿਨ ਇਹ ਵੀ ਗੱਲ ਠੀਕ ਹੈ ਵੀ ਤੁਸੀਂ ਕਿਸ ਸੰਦਰਭ ਜਾਂ ਕਿਸ ਤਰੀਕੇ ਦਾ ਸੱਦਾ ਦਿੱਤਾ ਇਹ ਤੁਹਾਨੂੰ ਪਤਾ ਹੋਊਗਾ। ਸਟਾਲਿਨ ਜਿਹੜੇ ਨੇ ਇਹਨਾਂ ਦੇ ਖਾਸਮ ਖਾਸ ਯਾਰ ਸੀ ਤਾਮਿਲਨਾਡੂ ਵਾਲੇ, ਉਹ ਵੀ ਨਹੀਂ ਆਏ। ਮੁੱਖ ਮੰਤਰੀ ਸਾਹਿਬ ਵਿੱਚੇ ਇੱਥੇ ਆਪਣਾ ਪ੍ਰੋਗਰਾਮ ਛੱਡ ਕੇ ਉੱਥੇ ਪੁੱਜ ਗਏ ਸੀਗੇ, ਲੇਕਿਨ ਉਹ ਵੀ ਨਹੀਂ ਆਏ।
ਹਮ
ਅਸੀਂ ਸੋਚਦੇ ਹਾਂ ਵੀ ਤੁਹਾਨੂੰ ਸਰਕਾਰ ਨੇ ਸੁਨੇਹਾ ਦਿੱਤਾ, ਤੁਸੀਂ ਨਹੀਂ ਆਏ। ਇੱਥੇ ਅਕਾਲੀ ਬੈਠੇ ਸੀ, ਅਕਾਲੀਆਂ ਨੇ ਵੀ ਆਪਣਾ ਪ੍ਰੋਗਰਾਮ ਦਾ, ਤੁਸੀਂ ਨਹੀਂ ਆਏ। ਜੇ ਆ ਕੇ ਮੱਥਾ ਟੇਕ ਕੇ ਵੀ ਚਲੇ ਜਾਂਦੇ ਤੇ ਮੇਰੇ ਖਿਆਲ ਤੁਹਾਡੀ ਹਾਜ਼ਰੀ ਲੱਗ ਜਾਂਦੀ ਵੀ ਉਹ ਗੁਰੂ ਸਾਹਿਬ ਨੂੰ ਜਿਹੜੀ ਸੀ ਉਹ ਉਹਨਾਂ ਦੀਆਂ ਸਿੱਖਿਆਵਾਂ ਤੇ ਦਾ ਸੰਕਲਪ ਲੈਣ ਵਾਸਤੇ ਆਏ ਨੇ। ਸ਼ਰਧਾਂਜਲੀ ਭੇਟ ਮੈਂ ਨਹੀਂ ਕਹੂੰਗਾ, ਇਹ ਕਹਿੰਦੇ ਨੇ ਸ਼ਰਧਾਂਜਲੀ, ਸ਼ਰਧਾਂਜਲੀ ਅਸੀਂ ਨਹੀਂ ਭੇਟ ਭੇਟ ਕਰ ਸਕਦੇ ਗੁਰੂ ਨੂੰ, ਅਸੀਂ ਤੇ ਉਹਨਾਂ ਸਿੱਖਿਆਵਾਂ ਤੇ ਚੱਲਣ ਦਾ ਸੰਕਲਪ ਲੈ ਸਕਦੇ ਹਾਂ।
ਜੀ।
ਇਹ ਦਰਦ ਛਲਕਿਆ ਵਾ ਜੇ ਅਮਨ ਅਰੋੜਾ ਦਾ ਤੇ ਬਿਲਕੁਲ ਦਰੁਸਤ ਛਲਕਿਆ ਵਾ, ਦਰੁਸਤ ਉਹਨਾਂ ਨੇ ਗੱਲ ਕਹੀ ਹੈ ਜੀ। ਜੀ
ਜੀ ਅਮਨ ਅਰੋੜਾ ਨੇ ਇਹ ਵੀ ਕਿਹਾ ਕਿ ਸੁਨੀਲ ਜਾਖੜ ਨੂੰ ਮੈਂ ਆਪ ਫੋਨ ਕੀਤਾ ਸੀ, ਉਹ ਆਏ ਨਹੀਂ। ਬਾਕੀ ਸੁਨੀਲ ਜਾਖੜ ਹੁਣ ਕੀ ਬੋਲਦੇ ਨੇ ਇਸ ਤੇ ਦੱਸਣਗੇ ਕਿ ਕਿਸ।
ਸਾਰੇ ਸਾਰੇ ਵਿੱਚ ਆ ਜਾਂਦੇ। ਸੁਨੀਲ ਜਾਖੜ ਤੇ ਬੜੀ ਛੋਟੀ ਚੀਜ਼, ਕਈਆਂ ਸਟੇਟਾਂ ਦੇ ਮੁੱਖ ਮੰਤਰੀ ਨੂੰ ਆਪ ਜਾ ਕੇ ਕਹਿ ਕੇ ਨਹੀਂ ਆਏ।
ਜੀ ਬਿਲਕੁਲ। ਭੱਟੀ ਸਾਹਿਬ, ਅੱਜ raja warring ਤੇ ਚਰਨਜੀਤ ਸਿੰਘ ਚੰਨੀ ਦੀ ਵੀ ਜੱਫੀ ਪੈ ਗਈ। ਕੀ ਮੰਨੀਏ ਕਿ ਹੁਣ ਜਿਹੜੇ ਕਾਂਗਰਸੀ ਲੀਡਰ ਸੀ ਇਕੱਠੇ ਹੋ ਗਏ ਜਾਂ ਫਿਰ ਉਹ ਦਿੱਲੀ ਵਾਲੀ ਜੱਫੀ ਦੇ ਵਾਂਗ ਕਿ ਤਸਵੀਰਾਂ 'ਚ ਜੱਫੀ ਹੈ, ਵੀਡੀਓ 'ਚ ਜੱਫੀ ਹੈ, ਪਰ ਹਾਥੀ ਦੇ ਦੰਦ ਖਾਣ ਵਾਲੇ ਹੋਰ ਤੇ ਦਿਖਾਉਣ ਵਾਲੇ ਹੋਰ ਵਾਲੀ ਗੱਲ ਹੋ ਜਾਏਗੀ?
raja warring ਜਿਹੜਾ ਨਾ, ਜਿਹੜੀਆਂ ਪਿੱਛੇ ਗਲਤੀਆਂ ਕੀਤੀਆਂ ਉਹਨਾਂ ਨੂੰ ਧੋਣ 'ਚ ਲੱਗਾ ਵਾ।
ਜੀ।
ਚਰਨਜੀਤ ਸਿੰਘ ਚੰਨੀ ਨੇ ਆਪਣੇ ਬੇਟੇ ਦਾ ਜਿਹੜਾ ਜਨਮ ਦਿਨ ਮਨਾਇਆ ਤੇ ਜਨਮ ਦਿਨ ਜਦੋਂ ਮਨਾਉਂਦੇ ਉਹ ਲੰਗਰ ਲਾ ਕੇ ਤੇ ਅਖੰਡ ਪਾਠ ਕਰਕੇ ਕਰਾਉਂਦੇ ਨੇ। ਤੇ ਮੋਰਿੰਡੇ ਆਪਣੀ ਰਿਹਾਇਸ਼ ਦੇ ਵਿੱਚ ਉਹਨਾਂ ਨੇ ਬਕਾਇਦਾ ਤੌਰ ਤੇ ਜਿਹੜਾ ਸੀ ਅਖੰਡ ਪਾਠ ਵੀ ਕਰਾਇਆ ਤੇ ਲੰਗਰ ਵੀ ਲਾਇਆ। ਉਹਦੇ ਵਿੱਚ ਸਾਰੇ ਆਗੂਆਂ ਨੂੰ ਸੱਦਾ ਪੱਤਰ ਦਿੱਤਾ ਸੀ ਤੇ ਉਹਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਤੇ raja warring ਪੁੱਜੇ ਤੇ ਰਾਜੇ ਵੜਿੰਗ ਦੀ ਤੇ ਚੰਨੀ ਦੀ ਜੱਫੀ ਜਿਹੜੀ ਪਾਈ ਆ, ਉਹ ਜੱਫੀ ਕੀ ਰੰਗ ਲਿਆਉਂਦੀ ਹੈ ਇਹ ਪਤਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ, ਜਦੋਂ ਕਿ ਚੰਨੀ ਹੋਰੀ ਮੰਗ ਕਰ ਚੁੱਕੇ ਆ ਵੀ ਜਿਹੜੀ ਜਿਹੜੀਆਂ ਗਲਤੀਆਂ raja warring ਨੇ ਪਿਛਲੇ ਸਮੇਂ ਕੀਤੀਆਂ ਉਹਨਾਂ ਗਲਤੀਆਂ ਨੂੰ ਲੈ ਕੇ ਸਾਡੀ ਪਾਰਟੀ ਸਖਤੇ ਦੇ ਵਿੱਚ ਹੈ ਤੇ ਪ੍ਰਧਾਨ ਦੀ ਤਬਦੀਲੀ ਇਮੀਡੀਏਟਲੀ ਕਰ ਦੇਣੀ ਚਾਹੀਦੀ ਹੈ।
ਜੀ।
ਅੱਜ ਦੀ ਜੱਫੀ ਕੀ ਉਹ ਜਿਹੜੇ ਇਹਨਾਂ ਨੇ ਬਿਆਨ ਦਿੱਤਾ ਸੀ ਉਹਦੇ ਤੇ ਵਿਸ਼ਰਾਮ ਚਿੰਨ੍ਹ ਲਾਏਗੀ ਕਿ ਉਹਨੂੰ ਹੋਰ ਅੱਗ ਬਬੂਲਾ ਕਰੇਗੀ, ਇਹ ਤੇ ਸਮਾਂ ਦੱਸੇਗਾ।
ਬਿਲਕੁਲ।
ਲੇਕਿਨ ਜਿਸ ਤਰੀਕੇ ਨਾਲ raja warring ਦੇ ਪਿੱਛੇ ਸਾਰੇ ਪਏ ਆ, raja warring ਦੀ ਤਬਦੀਲੀ ਕਿਸੇ ਵੇਲੇ ਵੀ ਹੋ ਸਕਦੀ ਹੈ। ਤੇ ਚੰਨੀ ਹੋਰੀ ਅੱਜ ਦੀ ਡੇਟ 'ਚ ਮੋਹਰਲੀ ਕਤਾਰ 'ਚ ਖੜੇ ਨੇ ਮੁੱਖ ਮੰਤਰੀ ਬਣਨ ਵਾਸਤੇ ਵੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਬਣਨ ਵਾਸਤੇ ਵੀ। ਇਸੇ ਕਰਕੇ raja warring ਦੀ ਜੱਫੀ ਜਿਹੜੀ ਆ, ਸਿਆਸੀ ਜਿਹੜੇ ਲੀਡਰ ਹੁੰਦੇ ਨਾ ਉਹਨਾਂ ਦੀ ਜੱਫੀਆਂ ਦੇ ਕਈ ਮਤਲਬ ਕੱਢੇ ਜਾਂਦੇ।
ਜੀ।
ਇੱਕ ਜੱਫੀ ਘੁੱਟ ਕੇ ਅਗਲੇ ਨੂੰ ਖਤਮ ਕਰਦੇ, ਦੂਜੀ ਜੱਫੀ ਹੁੰਦੀ ਹੈ ਵੀ ਨਹੀਂ ਖਤਮ ਨਹੀਂ ਕਰਨਾ, ਇਹਨੂੰ ਪਾਸੇ ਕਰ ਦਿਓ ਇੱਥੋਂ।
ਹੋ ਸਕਦਾ ਵੀ ਇਹਨਾਂ ਦੀ ਆਖਰੀ ਜੱਫੀ ਹੋਵੇ, ਇਸ ਤੋਂ ਬਾਅਦ ਜੱਫੀ ਨਾ ਹੀ ਪਵੇ, ਚੰਗੀ ਗੱਲ ਇਹਨਾਂ ਦੀ ਨਾ ਹੀ ਪਵੇ ਕੋਈ, ਕਿਉਂਕਿ ਜੇ raja warring ਚਲੇ ਜਾਂਦੇ ਆ ਤੇ ਫਿਰ ਜੱਫੀ ਕਿੱਥੋਂ ਪੈਣੀ ਹੈ?
ਬਿਲਕੁਲ ਬਿਲਕੁਲ, ਇਹ ਜੱਫੀ ਨੇ ਚਰਚਾਵਾਂ ਤੇ ਛੇੜ ਹੀ ਦਿੱਤੀਆਂ ਨੇ।
ਜੀ
ਧੜੇਬੰਦੀ ਦੀਆਂ ਚਰਚਾਵਾਂ ਸੀ ਤੇ ਹੁਣ ਹੋਰ ਹੋਰ ਚਰਚਾਵਾਂ ਹੋ ਗਈਆਂ ਕਿ ਚੰਨੀ ਸਾਹਿਬ ਕਹਿ ਰਹੇ ਆ, ਜਿਹਦੇ ਤੁਸੀਂ ਕਹਿ ਰਹੇ ਤਾਂ ਕਿ ਦੋ ਮਤਲਬ ਨਿਕਲਦੇ, ਕਿਹੜਾ ਮਤਲਬ ਨੂੰ ਹੁਣ ਸਮਝੀਏ ਤਾਂ ਆਉਂਦੇ ਸਮੇਂ ਨੂੰ ਪਤਾ ਲੱਗੇਗਾ ਕਿ ਚਰਚਾ ਤਾਂ ਚਲੋ ਛੇੜ ਹੀ ਚੁੱਕੀ ਹੈ, ਕੀ ਹੁੰਦਾ ਇਹ ਤਾਂ ਆਉਂਦੇ ਸਮੇਂ ਨੂੰ ਪਤਾ ਲੱਗ ਸਕਦਾ ਹੈ। ਭੱਟੀ ਸਾਹਿਬ, ਤਰਨਤਾਰਨ ਦੀ ਜ਼ਿਮਨੀ ਚੋਣ ਆਪਾਂ ਪਹਿਲਾਂ ਵੀ ਗੱਲ ਕਰਦੇ ਕਿ ਖਤਮ ਹੋ ਗਈ ਹੈ, ਪਰ ਉਸ ਦਾ ਜਿਹੜਾ ਸੇਕ ਹੈ ਨਾ ਉਹ ਹਜੇ ਤੱਕ ਲੱਗ ਰਿਹਾ, ਤੇ ਇਹ ਸੇਕ ਹੁਣ ਅਫਸਰਾਂ ਤੱਕ ਪਹੁੰਚਿਆ। ਪਹਿਲਾਂ ਤਾਂ ਜਦੋਂ ਤਰਨਤਾਰਨ ਦੀ ਜ਼ਿਮਨੀ ਚੋਣ ਚੱਲ ਹੀ ਰਹੀ ਸੀ, ਹਜੇ ਚੋਣ ਪ੍ਰਚਾਰ ਹੋ ਰਿਹਾ ਸੀ, ਤਾਂ ਐਸਐਸਪੀ ਤੇ ਭਾਰੀ ਪੈ ਗਈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ, ਤੇ ਹੁਣ ਦੋ ਅਫਸਰ ਹੋਰ ਜਿਹੜੇ ਨੇ, ਦੋ ਡੀਐਸਪੀਜ਼ ਨੇ, ਉਹਨਾਂ ਦੇ ਉੱਤੇ ਭਾਰੀ ਪੈ ਗਈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਕੀ ਇਹ ਤਰਨਤਾਰਨ ਦੀ ਜ਼ਿਮਨੀ ਚੋਣ ਜਿਹੜੀ ਹੈ ਉਹ ਅਫਸਰਾਂ ਦੀ ਸ਼ਾਮਤ ਹੀ ਲੈ ਕੇ ਆਈ ਹੋਈ ਹੈ?
ਅੱਠ ਨਵੰਬਰ ਨੂੰ, ਸੌਰੀ, ਅੱਠ ਨਵੰਬਰ ਨੂੰ ਬੀਬੀ ਜਿਹੜੀ ਡਾਕਟਰ ਰਵਜੋਤ ਸਿੰਘ ਗਰੇਵਾਲ ਸੀ, ਐਸਐਸਪੀ ਸੀ, ਉਹਨੂੰ ਸਸਪੈਂਡ ਕੀਤਾ ਗਿਆ ਸੀਗਾ
ਜੀ।
ਗਿਆਰਾਂ ਨਵੰਬਰ ਨੂੰ ਬਕਾਇਦਾ ਤੌਰ ਤੇ ਚੋਣਾਂ ਹੋਈਆਂ ਸੀ ਤੇ ਇਹਨਾਂ ਨੇ ਅਕਾਲੀ ਦਲ ਵਾਲਿਆਂ ਨੇ ਸ਼ਿਕਾਇਤਾਂ ਕੀਤੀਆਂ ਸੀ ਵੀ ਸਾਡੇ ਵਰਕਰ ਨੂੰ ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਵਾ, punjab police ਦੀ ਪੁਲਿਸ ਦੀ ਜਿਹੜੀ ਉਹ ਜਿਹੜੀ ਦੁਰਵਰਤੋਂ ਕੀਤੀ ਜਾ ਰਹੀ ਹੈ। ਤੇ ਬਾਦਲ ਨੇ ਵੀ ਦੋਸ਼ ਲਾਇਆ ਸੀ ਵੀ ਤਰਨਤਾਰਨ, ਅੰਮ੍ਰਿਤਸਰ, ਮੋਗਾ ਤੇ ਬਟਾਲਾ ਦੇ ਜਿਹੜੇ ਥਾਣਿਆਂ ਦੇ ਤਾਲਮੇਲ ਨਾਲ ਜਿਹੜੀ ਸੀ ਇਹ ਫਰਜ਼ੀ ਤੇ ਬੇਬੁਨਿਆਦ ਕੇਸ ਦਰਜ ਕੀਤੇ ਜਾ ਰਹੇ ਨੇ। ਇਹਨਾਂ ਕੇਸਾਂ ਨੂੰ ਲੈ ਕੇ ਡੀਜੀਪੀ ਸਾਹਿਬ ਜਿਹੜੇ ਆ ਉਹ ਚੋਣ ਕਮਿਸ਼ਨ ਕੋਲੇ ਪੇਸ਼ ਹੋਏ ਨੇ ਤੇ ਇੱਕ ਘੰਟਾ ਉਹਨਾਂ ਦੀ ਪੇਸ਼ੀ ਹੁੰਦੀ ਰਹੀ ਆ ਤੇ ਉਹਨਾਂ ਨੇ ਇਹ ਦੱਸਿਆ ਜੀ ਮੈਂ ਇੱਕ ਤੁਹਾਡੇ ਕਹਿਣ ਦੇ ਉੱਤੇ ਇੱਕ ਮੈਂਬਰੀ ਕਮਿਸ਼ਨ ਬਣਾਇਆ ਸੀ, ਸਰਦਾਰ ਰਾਮ ਜਿਹੜੇ ਰਾਮ ਸਿੰਘ ਜਿਹੜੇ ਏਡੀਜੀਪੀ ਸੀਗੇ, ਉਹਨਾਂ ਦੀ ਰਿਪੋਰਟ ਸੀਲਬੰਦ ਤੁਹਾਨੂੰ ਦੇ ਦਿੱਤੀ ਗਈ ਹੈ, ਪੜ੍ਹ ਲਓ। ਉਹਦੇ ਵਿੱਚ ਲਿਖਿਆ ਗਿਆ ਸੀ ਵੀ ਕਿਸੇ ਵੀ ਥਾਂ ਤੇ ਕੋਈ ਵੀ ਨਜਾਇਜ਼ ਜਾਂ ਝੂਠਾ ਪਰਚਾ ਦਰਜ ਨਹੀਂ ਕੀਤਾ ਗਿਆ। ਡੀਜੀਪੀ ਸਾਹਿਬ ਤੇ ਆਪਣੀ ਰਿਪੋਰਟ ਦੇ ਕੇ ਸੁਰਖਰੂ ਹੋ ਗਏ। ਅਗਲੀ ਤਰੀਕ ਕਦੋਂ ਇਹ ਤੇ ਪਤਾ ਨਹੀਂ, ਅਜੇ ਤੱਕ ਚੋਣ ਕਮਿਸ਼ਨ ਨੇ ਇਹਦੇ ਬਾਰੇ ਗੱਲ ਨਹੀਂ ਕੀਤੀ ਕੋਈ
ਜੀ।
ਲੇਕਿਨ ਉੱਥੋਂ ਆਉਂਦਿਆਂ ਸਾਰ ਹੀ ਡੀਜੀਪੀ ਸਾਹਿਬ ਨੇ ਦੋ ਡੀਐਸਪੀ ਝਟਕਾ ਦਿੱਤੇ,
ਹੂੰ।
ਇੱਕ ਹਰਿੰਦਰ ਤੇ ਗੁਲਜ਼ਾਰ ਸਿੰਘ ਕਾਹਲੋਂ। ਇਹ ਤਰਨਤਾਰਨ ਲੱਗੇ ਸੀ, ਇਹਨਾਂ ਤੇ ਦੋਸ਼ ਇਹ ਸੀ ਵੀ ਜਿਸ ਦਿਨ ਵੋਟਾਂ ਪੈ ਰਹੀਆਂ ਸੀ ਗਿਆਰਾਂ ਤਰੀਕ ਨੂੰ, ਨਾਲ ਸੁਰਿੰਦਰ ਲਾਂਬਾ ਐਸਐਸਪੀ ਸੀਗਾ ਤੇ ਇਹਨਾਂ ਕੰਚਨਪ੍ਰੀਤ ਜਿਹੜੀ ਸੁਖਵਿੰਦਰ ਕੌਰ ਦੀ ਬੇਟੀ ਆ ਉਹਦੇ ਨਾਲ ਝੜਪ ਹੋਈ ਸੀ ਇਹਨਾਂ ਦੀ। ਉਦੋਂ ਇਹਨਾਂ ਨੇ ਇੱਕ ਚ ਕਿਹਾ ਸੀ ਲਾਂਬੇ ਨੇ, ਐਸਐਸਪੀ ਨੇ, ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਉਹਨਾਂ ਮੁਕੱਦਮਾ ਵੀ ਦਰਜ ਕੀਤਾ ਸੀ, ਉਸ ਮੁਕੱਦਮੇ ਨੂੰ ਜਿਹੜਾ ਸੀ ਉਹ ਚੈਲੰਜ ਵੀ ਕੀਤਾ ਗਿਆ ਤੇ ਉਹਦੇ ਕੇਸ ਦੇ ਵਿੱਚ ਕੰਚਨਪ੍ਰੀਤ ਨੂੰ ਜ਼ਮਾਨਤ ਵੀ ਮਿਲ ਚੁੱਕੀ ਹੈ।
ਹੁਣ ਜਿਹੜੇ ਸਾਡੇ ਮਾਨਯੋਗ ਡੀਜੀਪੀ ਸਾਹਿਬ ਨੇ ਆਉਂਦੇ ਇਹ ਦੋ ਬੰਦੇ, ਇੱਕ ਪਾਸੇ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਪਰਚੇ ਬਿਲਕੁਲ ਦਰੁਸਤ ਦਰਜ ਕੀਤੇ ਗਏ ਨੇ, ਦੂਸਰੇ ਉਸੇ ਪਰਚੇ ਨੂੰ ਆਧਾਰ ਬਣਾ ਕੇ ਤੁਸੀਂ ਦੋ ਡੀਐਸਪੀ ਸਸਪੈਂਡ ਕਰ ਦਿੱਤੇ।
ਜੀ,
ਜੇ ਡੀਐਸਪੀ ਸਸਪੈਂਡ ਕਰਤੇ, ਕੀ ਐਸਐਸਪੀ ਨਹੀਂ ਸੀ ਬਣਦਾ? ਐਸਐਸਪੀ ਦੀ ਬਕਾਇਦਾ ਤੌਰ ਤੇ ਬਾਈਟ ਆ ਵੀ ਬੀਬੀ ਇਸ ਇਲਾਕੇ 'ਚ ਪੰਜ ਵਜੇ ਤੋਂ ਪੰਜ ਬੰਦੇ ਨੂੰ ਵਧਾ ਨਹੀਂ ਸਕਦੇ, ਤੂੰ ਪੂਰਾ ਇੱਥੇ ਲਾਮ ਲਸ਼ਕਰ ਲੈ ਕੇ ਤੁਰੀ ਫਿਰਦੀ ਸੀ, ਤੇਰੇ ਖਿਲਾਫ ਕਾਨੂੰਨੀ ਕਾਰਵਾਈ ਕਰ ਰਹੇ, ਮੁਕੱਦਮਾ ਦਰਜ ਕਰ ਰਹੇ। ਉਸ ਚੀਜ਼ ਨੂੰ ਲੈ ਕੇ ਜੇ ਦੋ ਡੀਐਸਪੀ ਸਸਪੈਂਡ ਕੀਤੇ ਗਏ, ਤੇ ਮੈਂ ਸੋਚਦਾ ਵੀ ਚੋਣ ਕਮਿਸ਼ਨ ਜੇ ਮਹਿਸੂਸ ਕਰਦਾ ਵਾ ਵੀ ਤਰਨਤਾਰਨ ਦੀ ਉਹ ਚੋਣ 'ਚ ਧਾਂਦਲੀ ਹੋਈ ਹੈ, ਤੇ ਉਹਦੀ ਚੋਣ ਦੁਬਾਰਾ ਕਰਵਾ ਦੇਵੇ। ਜੇ ਇੰਨੇ ਤੁਸੀਂ ਡੀਐਸਪੀ, ਇੱਕ ਐਸਐਸਪੀ ਸਸਪੈਂਡ ਕਰਤਾ, ਦੋ ਡੀਐਸਪੀ ਸਸਪੈਂਡ ਕਰਤੇ, ਦੋ ਡੀਐਸਪੀ ਦੇ ਤਬਾਦਲੇ ਕਰਤੇ, ਇੱਕ ਐਸਐਸਪੀ ਦਾ ਤਬਾਦਲਾ ਕਰਤਾ, ਇੰਨੀਆਂ ਸ਼ਿਕਾਇਤਾਂ ਆਈਆਂ, ਕਈਆਂ ਦੀ ਤੁਸੀਂ ਜਿਹੜੀ ਸੀ ਉਹਨਾਂ ਦੀ ਸ਼ੋਕਾਜ਼ ਨੋਟਿਸ ਜਾਰੀ ਕਰ ਦਿੱਤੇ ਗਏ, ਇੰਨਾ ਕੁਝ ਹੋਣ ਦੇ ਬਾਵਜੂਦ ਜੇ ਕਹੀਏ ਨਿਰਪੱਖ ਚੋਣ ਤਾਂ ਅਸੀਂ ਕਹਿੰਦੇ ਨਹੀਂ ਹੋਈ, ਫਿਰ ਵਾਕਿਆ ਹੀ ਇਹਦੇ ਤੇ ਕੋਈ ਨਾ ਕੋਈ ਜਿਹੜੀ ਹੈ ਇਹ ਚੋਣ ਦੇ ਉੱਤੇ ਜਿਹੜਾ ਸੀ ਰੋਕ ਲਾ ਕੇ ਚੋਣ ਕਮਿਸ਼ਨ ਨੂੰ ਨਵੇਂ ਸਿਰੇ ਤੋਂ ਚੋਣ ਕਰਾਉਣੀ ਚਾਹੀਦੀ ਹੈ, ਤਾਂ ਕਿ ਜਿਹੜੀ ਧਾਂਦਲੀਆਂ ਆਈਆਂ ਉਹਨਾਂ ਦਾ ਨਿਪਟਾਰਾ ਹੋ ਸਕੇ। ਲੇਕਿਨ ਮੈਂ ਇਹ ਵੀ ਗੱਲ ਕਹੂੰਗਾ, ਪਹਿਲੀ ਵਾਰੀ ਚੋਣ ਕਮਿਸ਼ਨ ਇੰਨੀ ਸਖਤੀ ਵਿਖਾਈ ਹੈ ਪੁਲਿਸ ਦੇ ਉੱਤੇ।
ਜੀ।
ਦੋ ਹਜ਼ਾਰ ਬਾਰਾਂ ਦੇ ਵਿੱਚ ਜਦੋਂ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਸੀ, ਦੋ ਬੀਬੀਆਂ ਦੇ ਕੋਲੇ ਕੰਟਰੋਲ ਸੀਗਾ। ਇੱਕ ਤੇ ਮੈਂ ਕਿਹਾ ਕੁਸ਼ਲਦੀਪ ਸੀ ਸ਼ਾਇਦ ਬੀਬੀ ਦਾ ਨਾਂ, ਢਿੱਲੋਂ ਕੇ ਸੰਧੂ ਸੀ, ਯਾਦ ਨਹੀਂ ਮੈਨੂੰ, ਤੇ ਇੱਕ ਹੋਰ ਸੀਗੀ। ਉਹਨਾਂ ਦੋ ਬੀਬੀਆਂ ਨੇ ਫੜ ਕੇ ਇੱਕ ਵਾਰੀ ਪੜ੍ਹਨੇ ਪਾਤਾ ਸਾਰਿਆਂ ਨੂੰ, ਕਿੰਨੇ ਕੁ ਕੇਸ ਦਰਜ ਕਰਤੇ ਸੀ, ਕਿੰਨੀ ਕੁ ਸ਼ਰਾਬ ਫੜ ਲਈ ਸੀ, ਕਿੰਨੇ ਕੁ ਪੈਸੇ ਫੜ ਲਏ ਸੀ। ਔਰ ਉਹਨਾਂ ਨੇ ਇਹ ਗੱਲ ਕਰਤੀ ਵੀ ਅਖੀਰਲੇ ਦੋ ਦਿਨ ਤੁਹਾਨੂੰ ਅਸੀਂ ਸਹਿਯੋਗ ਨਹੀਂ ਕਰ ਸਕਦੇ, ਉੱਥੇ ਪੁਲਿਸ ਆਪਣੇ ਲੈਵਲ ਤੇ ਕਾਰਵਾਈ ਕਰੇ, ਕਿਉਂਕਿ ਅਸੀਂ ਉਦੋਂ ਇਲੈਕਸ਼ਨ 'ਚ ਰੁੱਝ ਜਾਣਾ ਸੀ। ਲੇਕਿਨ ਉਹ ਬੀਬੀਆਂ ਨੇ ਪੂਰਾ ਪੜ੍ਹਨੇ ਪਾਇਆ ਸੀ ਇਹਨਾਂ ਨੂੰ। ਲੇਕਿਨ ਇਸ ਲੈਵਲ ਤੇ ਕਾਰਵਾਈ ਜਿਹੜੀ ਹੁਣ ਕਾਰਵਾਈ ਕੀਤੀ ਗਈ ਹੈ, ਇਸ ਲੈਵਲ ਤੇ ਕਾਰਵਾਈ ਉਦੋਂ ਵੀ ਨਹੀਂ ਸੀ ਕੀਤੀ ਗਈ। ਇਸ ਕਰਕੇ ਵੱਡੀ ਕਾਰਵਾਈ ਆ ਵੀ ਦੋ ਡੀਐਸਪੀ ਸਸਪੈਂਡ ਕੀਤੇ ਜਾਣੇ ਜੀ। ਜੀ ਕਰੋ ਤੁਸੀਂ।
ਜੀ, ਹੁਣ ਤੱਕ ਤੇ ਭੱਟੀ ਸਾਹਿਬ ਤਰਨਤਾਰਨ ਦੀ ਜ਼ਿਮਨੀ ਚੋਣ ਤਿੰਨ ਅਫਸਰਾਂ ਦੀ ਬਲੀ ਲੈ ਚੁੱਕੀ ਹੈ। ਬਾਕੀ ਆਉਂਦੇ ਦਿਨਾਂ ਨੂੰ ਹੋਰ ਕੀ ਕੁਝ ਹੁੰਦਾ ਹੈ, ਇਹ ਜਿੱਦਾਂ ਜਿਸ ਤਰੀਕੇ ਦੇ ਨਾਲ ਮੈਨੂੰ ਲੱਗਦਾ ਕਿ ਤਰਨਤਾਰਨ ਦੀ ਚੋਣ ਦਿਲਚਸਪ ਰਹੀ ਹੈ, ਵੀ ਦਿਲਚਸਪੀ ਬਣਿਆ ਹੋਇਆ ਕਿ ਕੀ ਕੁਝ ਹੁਣ ਸਾਹਮਣੇ ਆ ਰਿਹਾ। ਚੋਣ ਤਾਂ ਹੋ ਗਈ ਪਰ ਅਫਸਰਾਂ ਦੀਆਂ ਛੁੱਟੀਆਂ ਹੋ ਰਹੀਆਂ ਨੇ, ਬਾਕੀ ਦੇਖਦੇ ਹਾਂ ਕੀ ਕੁਝ ਹੁੰਦਾ ਹੈ। ਅੱਜ ਡੀਆਈਜੀ ਹਰਚਰਨ ਸਿੰਘ ਭੁੱਲਰ, ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਨੇ ਵੀ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਸੀ ਹਾਈ ਕੋਰਟ ਦੇ ਵਿੱਚ, ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਸੀ ਕਿ ਗੈਰ ਕਾਨੂੰਨੀ ਹੈ, ਉਸ ਨੂੰ ਲੈ ਕੇ ਵੀ ਸੁਣਵਾਈ ਹੋਈ ਹੈ। ਕੀ ਹੁਣ ਸੀਬੀਆਈ ਦੇ ਉੱਤੇ ਸਵਾਲ ਖੜੇ ਹੋ ਗਏ ਨੇ? ਸੀਬੀਆਈ ਨੂੰ ਜਵਾਬ ਦੇਣੇ ਪੈਣਗੇ ਕਿ ਗ੍ਰਿਫਤਾਰੀ ਕਿਉਂ, ਕਿਸ ਤਰੀਕੇ ਦੇ ਨਾਲ ਕੀਤੀ ਹੈ? ਕੀ ਇਸ ਮਾਮਲੇ ਦੇ ਵਿੱਚ ਜਿੱਥੇ ਭੁੱਲਰ ਫਸਿਆ ਉਹ ਸੀਬੀਆਈ ਵੀ ਫਸ ਸਕਦੀ ਹੈ?
ਵੇਖੋ, ਜਿੱਥੋਂ ਤੱਕ ਗੱਲ ਬਕਾਇਦਾ ਤੌਰ ਤੇ ਸੀਬੀਆਈ ਦੀ ਆ, ਉਹਨਾਂ ਨੇ ਸੀਬੀਆਈ ਦੇ ਖਿਲਾਫ ਇੱਕ ਪਟੀਸ਼ਨ ਪਾਈ ਵੀ ਮੇਰੇ ਖਿਲਾਫ ਜਿਹੜਾ ਵੀ ਕੇਸ ਦਰਜ ਕੀਤਾ ਗਿਆ ਉਹ ਗਲਤ ਕੀਤਾ ਗਿਆ ਵਾ, ਉਹ ਵੈਂਡੇਟੇ ਕਰਕੇ ਕੀਤਾ ਗਿਆ।
ਜੀ।
ਉਹਦੇ ਵਿੱਚ ਉਹਨਾਂ ਨੇ ਸਰਕਾਰ ਸੀਬੀਆਈ ਨੂੰ ਬਕਾਇਦਾ ਤੌਰ ਤੇ ਹਾਈ ਕੋਰਟ ਨੇ ਨੋਟਿਸ ਜਾਰੀ ਕਰ ਦਿੱਤਾ ਵੀ ਆਪਣਾ ਰਿਕਾਰਡ ਪੇਸ਼ ਕਰੋ, ਤਾਂ ਕਿ ਰਿਕਾਰਡ ਪੇਸ਼ ਕਰਨ ਤੋਂ ਬਾਅਦ ਪਤਾ ਲੱਗ ਸਕੇ ਵੀ ਤੁਸੀਂ ਕੀਤਾ ਕੀ ਹੈ। ਤੁਹਾਨੂੰ ਇਹ ਵੀ ਪਤਾ ਹੋਏਗਾ ਕੱਲ੍ਹ ਨੂੰ ਜਿਹੜੇ ਬਿਕਰਮ ਸਿੰਘ ਮਜੀਠੀਆ ਉਹਦੇ ਕੇਸ ਦੀ ਵੀ ਸੁਣਵਾਈ ਆ, ਵੀ ਸੱਤ ਦਿਨ ਦਾ ਟਾਈਮ ਦਿੱਤਾ ਸੀ ਉਹਨਾਂ ਨੇ, ਸੱਤ ਦਿਨ ਬਾਅਦ ਫੈਸਲਾ ਦੇ। ਕੱਲ੍ਹ ਨੂੰ ਬਿਕਰਮ ਸਿੰਘ ਮਜੀਠੀਆ ਦੇ ਕੇਸ 'ਚ ਫੈਸਲਾ ਆਵੇਗਾ ਤੇ ਭੁੱਲਰ ਦੇ ਕੇਸ ਦੇ ਵਿੱਚ ਵੀ ਕੱਲ੍ਹ ਨੂੰ ਕੁਛ ਨਾ ਕੁਛ ਹੋਰ ਉੱਨਤੀ ਹੋਣ ਦੀ ਆਸ ਹੈਗੀ ਆ, ਹੋਰ ਪ੍ਰਗਤੀ ਹੋਣ ਦੀ ਆਸ ਹੈਗੀ ਆ ਵੀ ਇਸ ਕੇਸ ਦੇ ਵਿੱਚ ਜਿਹੜੇ ਰਿਕਾਰਡ ਪੇਸ਼ ਕਰਦੀ ਹੈ ਸੀਬੀਆਈ, ਕਿਹੜਾ ਕਰਦੀ ਹੈ, ਕਿਵੇਂ ਕਰਦੀ ਇਹ ਤੇ ਪਤਾ ਨਹੀਂ, ਕਿਉਂਕਿ ਭੁੱਲਰ ਨੂੰ ਰਾਹਤ ਮਿਲਣ ਦੇ ਚਾਂਸ ਬੜੇ ਘੱਟ ਆ, ਕਿਉਂਕਿ ਮਾਇਆ ਬੜੀ ਮੋਟੀ ਰਕਮ ਫੜੀ ਗਈ ਹੈ, ਸਾਢੇ ਸੱਤ ਕਰੋੜ ਰੁਪਈਆ ਫੜਿਆ ਜਾਣਾ ਛੋਟੀ ਜਿਹੀ ਗੱਲ ਨਹੀਂ ਹੈਗੀ।
ਜੀ।
ਲੇਕਿਨ ਫੇਰ ਵੀ ਉਹ ਤੁਹਾਨੂੰ ਪਤਾ ਵਾ ਹਾਈ ਕੋਰਟ ਦੇ ਜਿਹੜੇ ਵਕੀਲ ਨੇ ਉੱਥੇ ਬੜਾ ਕੁਝ ਸਾਬਤ ਕਰ ਦਿੰਦੇ ਆ, ਪੁੱਠਾ ਸਿੱਧਾ ਕਰ ਦਿੰਦੇ ਆ, ਤੇ ਸਾਡੇ ਕੋਰਟਾਂ 'ਚ ਫੈਸਲੇ ਹੁੰਦੇ, ਨਿਆਂ ਨਹੀਂ ਕਿਤੇ ਵੀ ਹੁੰਦਾ ਜੀ।
ਬਿਲਕੁਲ।
ਇਹਦੇ ਨਾਲ ਹੀ ਮੈਂ ਇੱਕ ਖਬਰ ਹੋਰ ਸਾਂਝੀ ਕਰਨੀ ਕਰੂੰਗਾ ਵੀ ਤੁਹਾਨੂੰ ਪਤਾ ਹੋਏਗਾ ਵੀ ਤਰਨਤਾਰਨ ਦੇ ਵਿੱਚ ਇੱਕ ਤੇਰਾਂ ਸਾਲ ਦੀ ਕੁੜੀ ਦਾ ਬਲਾਤਕਾਰ ਹੋਇਆ। ਬਲਾਤਕਾਰ ਕਰਨ ਤੋਂ ਬਾਅਦ ਉਹ ਕੁੜੀ ਦੀ ਜਾਨ ਚਲੀ ਗਈ, ਉਹਨੂੰ ਮਾਰ ਦਿੱਤਾ ਗਿਆ ਤੇ ਜਿਹੜਾ ਬਲਾਤਕਾਰ ਕਰਨ ਵਾਲਾ ਤੇ ਉਹਦਾ ਕਤਲ ਕਰਨ ਵਾਲਾ ਸੀ ਹਰਿੰਦਰ ਸਿੰਘ ਗਿੱਲ, ਉਹ ਨੌਂ ਦਿਨ ਦੇ ਰਿਮਾਂਡ ਦੇ ਉੱਤੇ ਅੱਜ ਹੈਗਾ।
ਸਰ ਜਲੰਧਰ।
ਜਲੰਧਰ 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 ਨੌਂ ਦਿਨ ਦੇ ਰਿਮਾਂਡ ਤੇ ਜਿਹੜਾ ਹੈਗਾ, ਲੇਕਿਨ ਉਹਦੇ ਵਿੱਚ ਜਿਹੜੀ ਜਲੰਧਰ ਜਿਹੜਾ ਨੌਂ ਦਿਨ ਦੇ ਰਿਮਾਂਡ ਤੇ ਹੈਗਾ, ਇਹਦੀਆਂ ਲੱਗੀਆਂ ਖਬਰਾਂ ਸ਼ਾਇਦ ਹੀ ਸੁੱਕੀ ਅਜੇ। ਬਠਿੰਡੇ ਦੇ ਵਿੱਚ ਦੋ ਨਾਬਾਲਗਾਂ ਨੇ ਇੱਕ ਅੱਠ ਸਾਲ ਦੀ ਕੁੜੀ ਨੂੰ ਵਰਗਲਾ ਕੇ ਵੀਹ ਵੀਹ ਰੁਪਏ ਦੇਣੇ ਕਰਕੇ ਉਹਦੇ ਨਾਲ ਬਲਾਤਕਾਰ ਕਰ ਦਿੱਤਾ। ਇੱਕ ਤੇਰਾਂ ਸਾਲ ਦਾ ਮੁੰਡਾ, ਇੱਕ ਚੌਦਾਂ ਸਾਲ ਦਾ ਮੁੰਡਾ।
ਜੀ।
ਅੱਠ ਸਾਲ ਦੀ ਕੁੜੀ ਆ, ਅੱਠ ਸਾਲ ਦੀ ਕੁੜੀ ਤੋਂ ਬਾਅਦ ਜਿਹੜੀ ਉਹਦੀ ਬੇਟੀ ਦੀ ਮਾਂ ਜਦੋਂ ਸ਼ਾਮਾਂ ਨੂੰ ਘਰ ਆਉਂਦੀ ਤੇ ਆਪਣੀ ਮਾਂ ਕੋਲ ਸ਼ਿਕਾਇਤ ਕਰਦੀ ਵੀ ਮੇਰੇ ਪੇਟ 'ਚ ਦਰਦ ਹੋ ਰਹੀ ਹੈ। ਉਹ ਮਾਂ ਨੂੰ ਸ਼ੱਕ ਪੈਂਦਾ, ਉਹ ਦੋ ਕੁ ਚਪੇੜਾਂ ਲਾਉਂਦੀ ਉਹਦੇ ਤੇ, ਫਿਰ ਉਹ ਸੱਚੀ ਗੱਲ ਦੱਸਦੀ ਵੀ ਕੀ ਹੋਇਆ। ਤੇ ਜਦੋਂ ਉਹਨਾਂ ਦੇ ਘਰ ਜਾ ਕੇ ਉਹਦੀ ਮਾਂ ਗੱਲ ਕਰਦੀ ਤੇ ਇਹਨਾਂ 'ਚ ਇੱਕ ਮੁੰਡਾ ਮੰਨ ਜਾਂਦਾ, ਹਾਂ ਕੁਛ ਹੀ ਕੁਛ ਕੀਤਾ। ਉਹ ਮੁੜ ਕੇ ਥਾਣੇ ਚਲੇ ਜਾਂਦੀ ਹੈ, ਥਾਣੇ ਜਾ ਕੇ ਪਰਚਾ ਦਰਜ ਹੋ ਜਾਂਦਾ ਤੇ ਉਹ ਦੋਵੇਂ ਜਿਹੜੇ ਬੱਚੇ ਆ, ਪਹਿਲਾਂ ਤੇ ਮਾਂ ਪਿਓ ਗਾਇਬ ਕਰ ਦਿੰਦੇ ਆ, ਪੁਲਿਸ ਲੱਭ ਦਿੰਦੀ ਆ, ਪੁਲਿਸ ਫੜ ਕੇ ਬਕਾਇਦਾ ਤੌਰ ਤੇ ਉਹਨਾਂ ਨੂੰ ਚਾਈਲਡ ਕੇਅਰ ਸੈਂਟਰ 'ਚ ਭੇਜ ਦਿੰਦੀ ਹੈ ਗ੍ਰਿਫਤਾਰ ਕਰਕੇ। ਹੁਣ ਇਹ ਘਟਨਾਵਾਂ ਵਾਪਰਦੀਆਂ ਕਿਉਂ ਨੇ? ਵਾਪਰਦੀਆਂ ਸੋਸ਼ਲ ਮੀਡੀਆ ਕਰਕੇ ਆ। ਮਲੇਸ਼ੀਆ ਤੇ ਹੋਰਨਾਂ ਦੇਸ਼ਾਂ 'ਚ ਅੱਲ੍ਹੜਾਂ ਦੀ ਸੋਸ਼ਲ ਮੀਡੀਆ ਦੀ ਵਰਤੋਂ ਤੇ ਬੈਨ ਲਗਾਉਣਾ ਸਹੀ ਹੈ, ਉਹਨਾਂ ਨੇ ਬੈਨ ਲਗਾਤਾ। ਆਸਟ੍ਰੇਲੀਆ 'ਚ ਬੈਨ ਲਾਤਾ ਵੀ ਸੋਲਾਂ ਸਾਲ ਦੀ ਉਮਰ ਤੱਕ ਤੁਸੀਂ ਕਿਸੇ ਕਿਸਮ ਦਾ ਮੋਬਾਈਲ ਨਹੀਂ ਯੂਜ਼ ਕਰ ਸਕਦੇ।
ਮਲੇਸ਼ੀਆ 'ਚ ਬਗੈਰ ਤੌਰ ਤੇ ਬੈਨ ਲਾ ਦਿੱਤਾ ਗਿਆ। ਉਸ ਤੋਂ ਇਲਾਵਾ ਸਾਡੇ ਅਮਰੀਕਾ, ਬ੍ਰਿਟੇਨ, ਫਰਾਂਸ, ਇਹ ਵੀ ਸਰਕਾਰੀ ਇਸ ਇੱਥੇ ਫੈਸਲਾ ਕਰਨ ਵਾਸਤੇ ਜਿਹੜੀ ਆ ਉਹ ਸਰਕਾਰਾਂ ਸੋਚ ਰਹੀਆਂ ਵੀ ਇਹਦੇ ਨਾਲ ਸਾਡੀ ਜਿਹੜੀ ਅਰਾਜਕਤਾ ਵੱਧ ਰਹੀ ਆ। ਤੇ ਮੋਬਾਈਲ ਦੇ ਵਿੱਚ ਹਰ ਪ੍ਰਕਾਰ ਦੇ ਅੱਜ ਕੱਲ੍ਹ ਤੁਹਾਨੂੰ ਪਤਾ ਵਾ, ਜੋ ਮਰਜ਼ੀ ਲੈ ਲਓ, ਸਭ ਕੁਝ ਮਿਲ ਜਾਂਦਾ ਉਹਦੇ ਵਿੱਚ।
ਬਿਲਕੁਲ।
ਉਹਨੂੰ ਲੈ ਦੇਸ਼ਾਂ ਨੇ ਤੇ ਇਹ ਵੀ ਜੋ ਕੁਝ ਹੋਇਆ ਵੀ ਇਹ ਵੀ ਮੋਬਾਈਲ ਦੀ ਦੇਣ ਆ। ਇਸ ਕਰਕੇ ਮਲੇਸ਼ੀਆ ਵਾਲੇ ਤੇ ਕਹਿ ਦਿੱਤਾ ਅਸੀਂ ਰੋਕ ਲਾਉਂਦੇ ਆ, ਆਸਟ੍ਰੇਲੀਆ ਕਹਿ ਰੋਕ ਲਾਉਂਦੇ, ਬਾਕੀ ਦੇਸ਼ ਚਾਹੁੰਦੇ, ਤੇ ਸਾਡੇ ਦੇਸ਼ ਨੂੰ ਵੀ ਸੋਚਣਾ ਪਊਗਾ ਵੀ ਜੇ ਅਸੀਂ ਇਹ ਗੁਨਾਹ ਜਿਹੜੇ ਆ ਇਹ ਘਟਾਉਣੇ ਆ, ਇਹੋ ਜਿਹੀਆਂ ਬੱਜਰ ਗਲਤੀਆਂ ਘਟਾਉਣੀਆਂ, ਤੇ ਸਾਨੂੰ ਬੱਚਿਆਂ ਦੇ ਉੱਤੇ ਜਿਹੜੀ ਆ ਡਿਜੀਟਲ ਜਿਹੜਾ ਸਿਸਟਮ ਉੱਤੇ ਥੋੜ੍ਹੀ ਜਿਹੀ ਰੋਕ ਲਾਉਣੀ ਪਊਗੀ ਜੀ।
ਬਿਲਕੁਲ ਰੋਕ ਲਗਾਉਣੀ ਚਾਹੀਦੀ ਹੈ। ਜਿੱਥੇ ਟੈਕਨੋਲੋਜੀ ਸਾਡੇ ਬਹੁਤ ਸਾਰੇ ਕੰਮ ਸਰਲ ਕਰਦੀ ਹੈ ਤੇ ਉੱਥੇ ਹੀ ਇਸੇ ਕਾਰਨ ਘਿਨਾਉਣੀਆਂ ਘਟਨਾਵਾਂ ਵਾਪਰਦੀਆਂ ਨੇ। ਸਰਕਾਰ ਨੂੰ ਇਸ ਵੱਲ ਨੂੰ ਧਿਆਨ ਦੇਣਾ ਚਾਹੀਦਾ। ਬਾਕੀ ਦੇਖੋ ਇਸ ਨੂੰ ਲੈ ਕੇ ਕੀ ਕਰਦੇ ਨੇ। ਬਹੁਤ ਸਾਰੇ ਮਾਮਲੇ ਅੱਗੇ ਵੀ ਸਾਹਮਣੇ ਆਉਂਦੇ ਨੇ, ਪਰ ਕਿੰਨੀ ਕੁ ਸਜ਼ਾ ਮਿਲਦੀ ਹੈ, ਕੀ ਕੁਝ ਹੁੰਦਾ ਹੈ, ਤਾਂ ਸਾਰਿਆਂ ਨੂੰ ਹੀ ਪਤਾ ਹੈ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ ਜੀ ਤੁਹਾਡਾ।